ਅੱਛਾ, ਵੀ ਜਦੋਂ ਇਹਦੀ ਸਰਵਿਸ ਕਰਨੀ ਆ, ਇਹਦੇ ਪਾਰਟਸ ਬਾਹਰੋਂ ਲੈਣ ਦੀ ਜ਼ਰੂਰਤ ਹੀ ਨਹੀਂ?
ਨਹੀਂ ਜੀ।
ਅੱਛਾ, ਵੀ ਜਿਹੜੇ ਇਹਦੇ ਵਿੱਚ ਪਾਰਟਸ ਨੇ ਉਹੀ ਤੁਸੀਂ ਸਾਫ਼ ਕਰਕੇ ਦੁਬਾਰਾ ਪਾ ਦਿਓ।
ਹਾਂਜੀ, ਇੰਜਨ ਆਇਲ ਇੰਜਨ ਆਇਲ ਪੈਂਦਾ ਜੀ। ਆਹ ਲਿਫਟ ਦੇ ਵਿੱਚ ਵੀ ਇੰਜਨ ਆਇਲ ਆ।
ਅੱਛਾ ਜੀ। ਅੱਛਾ ਜੀ।
ਇਹ ਜਦੋਂ ਕਲਾਸ਼ ਮਸ਼ੀਨ ਆਉਂਦੀ ਸੀ ਜਰਮਨ ਦੀ, ਸ਼ਾਇਦ ਜਰਮਨ ਦੀ ਸੀ ਨਾ ਉਹ ਤਾਂ?
ਅੱਛਾ ਜੀ।
ਹਾਂ, ਜਰਮਨ ਦੀ ਆਉਂਦੀ ਸੀ।
ਅੱਛਾ ਜੀ।
ਉਦੋਂ ਇਹ ਡਰਾਈਵ ਕਰਦੇ ਰਹੇ ਆ। ਉਦੋਂ ਕਲਾਸ਼ ਮਸ਼ੀਨ ਨੂੰ ਡਰਾਈਵਰ ਵਾਸਤੇ ਇੱਕ ਕੀ ਨਾਮ ਦੇ ਕੂਲਰ ਹੁੰਦਾ ਸੀ ਅੰਦਰ ਕੈਬਨ ਬਣਿਆ ਹੁੰਦਾ ਸੀ।
ਉਹਨਾਂ ਵੇਲਿਆਂ। ਤਾਂ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਕਾਨੇ ਵਾਲੀ। ਇੱਥੇ ਆਪਾਂ ਨੂੰ ਵੀਰ ਮਿਲੇ ਨੇ ਡਾਕਟਰ ਆਲਮ ਸਿੰਘ ਜੀ। ਉਹਨਾਂ ਕੋਲੇ ਇੱਕ tractor ਹੈ ਜੀ, ਬੈਲਾਰੂਸ tractor.
ਹਾਂਜੀ।
ਉਸ ਬਾਰੇ ਆਪਾਂ ਅੱਜ ਜਾਣਾਂਗੇ ਕਿਉਂ ਖਾਸ ਆ, ਇਹਦੇ ਵਿੱਚ ਇਹੋ ਜਿਹੇ ਫੀਚਰ ਆ ਜਿਹੜੇ ਅੱਜ ਦੇ ਸਮੇਂ ਜਿਹੜੇ tractor ਆਏ ਨੇ ਨਾ, ਉਹਨਾਂ ਦੇ ਵਿੱਚ ਵੀ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਓ ਆਪਾਂ ਮਿਲਦੇ ਹਾਂ ਡਾਕਟਰ ਸਾਹਿਬ ਨੂੰ ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹਾਂ ਮੱਲੀ ਸਾਹਿਬ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਆਪਦਾ ਪੂਰਾ ਨਾਮ ਦੱਸੋ ਕੀ ਹੈ ਜੀ?
ਮੇਰਾ ਨਾਮ ਜੀ ਆਲਮਜੀਤ ਸਿੰਘ ਸੰਧੂ।
ਆਲਮਜੀਤ ਸਿੰਘ ਸੰਧੂ, ਪਿੰਡ ਦੇ ਨੰਬਰਦਾਰ ਜੀ।
ਹਾਂਜੀ। ਜੀ ਜੀ ਹਾਂਜੀ।
ਹਾਂਜੀ ਡਾਕਟਰ ਸਾਹਿਬ, ਦੱਸੋ ਇਸ tractor ਬਾਰੇ, ਕਦੋਂ ਲਿਆਏ ਤੁਸੀਂ?
ਇਹ ਸਰ, ਇਹ ਮੈਨੂੰ ਛੇ ਮਹੀਨੇ ਹੋ ਗਏ ਲਿਆਂਦੇ ਨੂੰ।
ਛੇ ਮਹੀਨੇ।
ਹਾਂਜੀ।
ਕਿਹੜਾ ਮਾਡਲ ਹੈ ਜੀ?
ਇਹ ਮਾਡਲ ਆਈ ਸੱਤਰ, ਉੱਨੀ ਸੌ ਸੱਤਰ ਮਾਡਲ।
ਉੱਨੀ ਸੌ ਸੱਤਰ।
ਹਾਂਜੀ ਜੀ।
ਉੱਨੀ ਸੌ ਸੱਤਰ। ਇਹਦਾ ਪੂਰਾ ਨਾਂ ਕੀ ਹੈ ਜੀ ਮਾਡਲ ਦਾ?
ਇਹਦਾ ਨਾ ਇਹਦਾ ਅਸਲ ਦੇ ਨਾਂ ਐਮ ਟੀ ਥ੍ਰੀ ਫਾਈਵ ਐਮ ਸੀ।
ਹਾਂਜੀ, ਠੀਕ ਹੈ ਜੀ। ਇਹਨੂੰ ਬੈਲਾਰੂਸੀ ਕਿਉਂ ਕਹਿੰਦੇ ਆ ਜੀ?
ਇਹ ਅਸਲ ਦੇ ਵਿੱਚ ਨਾ ਇਹ ਪਹਿਲਾਂ ਸ਼ਾਇਦ ਇੱਕ ਦੇਸ਼ ਸੀਗਾ, ਉਹਦਾ ਨਾਂ ਬੈਲਾਰੂਸ ਸੀ, ਉੱਥੋਂ ਦੀ ਮੈਨੂਫੈਕਚਰਿੰਗ ਹੈ।
ਅੱਛਾ ਜੀ, ਉੱਥੋਂ ਦੀ ਮੈਨੂਫੈਕਚਰਿੰਗ ਆ ਇਹ।
ਜੀ ਜੀ।
ਫਿਰ ਉੱਨੀ ਸੌ ਸੱਤਰ ਦੀ ਮੈਨੂਫੈਕਚਰਿੰਗ ਆ ਜੀ।
ਹਾਂਜੀ ਹਾਂਜੀ।
ਇਹਦੇ 'ਚ ਕਿੰਨੇ ਪਿਸਟਨ ਹੁੰਦੇ ਆ ਜੀ ਆਪਣੇ, ਤੇ ਕਿਵੇਂ ਕੰਮ ਕਰਦੇ ਜੀ, ਕਿਵੇਂ ਵਰਕ ਕਰਦੇ ਆ?
ਹਾਂਜੀ, ਇਹਦਾ ਅਸਲ ਦੇ ਵਿੱਚ ਹੀ ਇਹਦੀ ਹਾਰਸ ਪਾਵਰ ਹੈਗੀ ਆ ਜੀ ਸੱਤ ਸਤਵੰਜਾ ਐਸ ਏ ਈ।
ਅੱਛਾ ਜੀ।
ਉਹ ਸ਼ਾਇਦ ਇੱਧਰਲੇ ਯੂਨਿਟ ਹੈ ਨਹੀਂ ਉਹਦੇ ਇਹ ਵਾਲੇ।
ਅੱਛਾ ਜੀ।
ਇਹਦੀ ਆਪਾਂ ਨੂੰ ਇਸ ਕਿਉਂਕਿ ਪ੍ਰੋਪਰ ਹਾਰਸ ਪਾਵਰ ਇਹਦੀ ਪਤਾ ਨਹੀਂ, ਲੋਕ ਤਾਂ ਕਹਿੰਦੇ ਸਤਵੰਜਾ ਹਾਰਸ ਪਾਵਰ ਆ ਜਾਂ ਇੱਕ ਅਠਤਾਲੀ ਐਚ ਪੀ ਚ ਆਇਆ।
ਅੱਛਾ ਜੀ। ਅੱਛਾ ਅੱਛਾ ਜੀ।
ਇੱਦਾਂ ਦੀ ਨਹੀਂ ਗੱਲ, ਇਹਦੇ ਯੂਨਿਟ ਹੋਰ ਲਿਖੇ ਹੋਏ ਆ।
ਅੱਛਾ ਜੀ।
ਇਹ ਐਕਚੁਅਲੀ ਐਚ ਪੀ ਇਹਦੀ ਪਤਾ ਨਹੀਂ ਗੀ ਆਪਾਂ ਨੂੰ, ਮੈਨੂੰ ਵੀ ਨਹੀਂ ਪਤਾ, ਕਿਉਂਕਿ ਜੇ ਡਿਟੇਲ 'ਚ ਪੜਾਂਗੇ ਫਿਰ ਤਾਂ ਪਤਾ ਲੱਗ ਜੂ, ਐਡੀ ਨਹੀਂ ਗੱਲ।
ਅੱਛਾ ਜੀ। ਹਾਂਜੀ ਹਾਂਜੀ।
ਅਤੇ ਇਹਦੇ ਵਿੱਚ ਪਿਸਟਨ ਹੈਗੇ ਜੀ ਚਾਰ।
ਚਾਰ ਪਿਸਟਨ ਆ ਜੀ ਇਹਦੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਪਿਸਟਨ ਚਾਰ ਆ ਜੀ, ਪਰ ਜਿਹੜੇ ਇਹਦੇ ਵਿੱਚ ਰਿੰਗ ਪੈਂਦੇ ਆ ਉਹ ਅੱਠ ਪੈਂਦੇ ਆ ਇੱਕ ਪਿਸਟਨ 'ਚ।
ਇੱਕ ਪਿਸਟਨ 'ਚ ਅੱਠ ਰਿੰਗ ਪੈਂਦੇ ਆ, ਪਿਸਟਨ ਚਾਰ ਆ ਇਹਦੇ 'ਚ।
ਹਾਂਜੀ ਹਾਂਜੀ। ਜੀ ਜੀ।
ਇੱਕ ਸਵਾਲ ਹੋਰ ਹੈ ਜੀ, ਆਮ ਜਿਵੇਂ ਉਧਰ ਮੌਸਮ ਠੰਡਾ ਜੀ, ਹਨਾ, ਬੈਲਾਰੂਸ 'ਚ ਠੰਡਾ, ਤੇ ਇਹ ਉਸ ਹਿਸਾਬ ਨਾਲ ਇਹ ਬਣਾਇਆ।
ਹਾਂਜੀ ਹਾਂਜੀ।
ਜਿਵੇਂ ਆਪਣੇ ਇੱਧਰ ਗਰਮੀ 'ਚ ਆ ਕੇ tractor ਦਾ ਹੈੱਡ ਨੂੰ ਪ੍ਰੋਬਲਮ ਨਹੀਂ ਆਉਂਦੀ, ਜਾਂ ਉਹ ਤੁਸੀਂ ਮਾੜਾ ਜਿਹਾ ਡਿਟੇਲ 'ਚ ਦੱਸੋ।
ਹਾਂਜੀ ਹਾਂਜੀ। ਹਾਂਜੀ। ਇਹ ਸਰ ਇੱਦਾਂ ਦੀ ਗੱਲ, ਜਦੋਂ ਇਹ tractor ਉੱਧਰੋਂ ਆਏ ਸੀ ਜੀ, ਇਹਦੇ ਬੈ ਜ਼ਿਆਦਾ ਰਿੰਗ ਹੋਣ ਕਾਰਨ ਬੈਕ ਪ੍ਰੈਸ਼ਰ ਜਿਹਨੂੰ ਕਹਿੰਦੇ ਆ, ਵੈਸੇ ਤਾਂ ਉਹਦਾ ਚੌਥਾ ਰਿੰਗ ਕੰਪਰੈਸ਼ਰ ਰਿੰਗ ਆ, ਜਿਹਨੇ ਫਾਇਰਿੰਗ ਕਰਨੀ ਹੁੰਦੀ ਆ, ਪਿਸਟਨ ਪ੍ਰੈਸ਼ਰ ਬਣਾਉਣਾ ਹੁੰਦਾ, ਅਤੇ ਨਾ ਥੱਲੇ ਮਤਲਬ ਬਲੋ ਜਾਣ ਕਾਰਨ ਇਹ ਇੰਡੀਅਨ ਟੈਂਪਰੇਚਰ 'ਤੇ ਆ ਕੇ ਜਦੋਂ ਇਹਨੂੰ ਓਵਰਲੋਡਿੰਗ ਕਰ ਦਿੰਦੇ ਸੀ,
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਓਵਰਲੋਡਿੰਗ, ਬਹੁਤ ਜ਼ਿਆਦਾ ਕੰਮ ਲੈਣਾ ਜਦੋਂ,
ਹਾਂਜੀ ਹਾਂਜੀ, ਉਦੋਂ ਹੈੱਡ ਕਰੈਕਸ ਆ ਜਾਂਦੇ ਸੀ।
ਹੈੱਡ ਕਰੈਕਸ ਆ ਜਾਂਦੇ ਸੀ।
ਹਾਂ, ਕਰੈਕਸ ਜਦੋਂ ਆਉਂਦੇ ਸੀਗੇ ਉਹਦੇ ਵਿੱਚ ਫਿਰ ਇੰਡੀਅਨ ਹੈੱਡ ਪਾਉਂਦੇ ਸੀਗੇ, ਉਹਨਾਂ ਦਾ ਵਾਲ ਸਾਈਜ਼, ਫਿਰ ਉਹਦੀ ਜਿਹੜੀ ਆਵਾਜ਼ ਨਹੀਂ ਬਣਦੀ ਸੀ।
ਅੱਛਾ।
ਜਿਹੜਾ ਮੈਂ tractor ਲੈ ਕੇ ਆਇਆ ਨਾ ਜੀ, ਇਹਦਾ ਹੈੱਡ ਵੀ ਓਰੀਜਨਲ ਆ।
ਹਾਂਜੀ, ਓਰੀਜਨਲ ਆ ਇਹਦੇ, ਇਹ ਬਿਲਕੁਲ ਓਰੀਜਨਲ ਆ, ਯਾਨੀ ਕਿ ਹੀਟਰ ਵਾਲਾ।
ਹਾਂ, ਇਹ ਹੀਟਰ ਵਾਲਾ tractor ਆ। ਹਾਂਜੀ।
ਰਸ਼ੀਆ ਦਾ tractor ਆ ਤੇ ਹੀਟਰ ਵਾਲਾ tractor ਆ ਜੀ ਇਹ। ਇਹਨੂੰ ਪਹਿਲਾਂ ਹੀਟਰ ਨਾਲ ਹੀਟ ਦੇਣੀ ਪੈਂਦੀ ਆ, ਉਸ ਤੋਂ ਬਾਅਦ ਇਹ ਸਟਾਰਟ ਹੁੰਦਾ।
ਹਾਂਜੀ ਹਾਂਜੀ ਆ ਹਾਂਜੀ, ਹੀਟਰ ਨਾਲ। ਹਾਂਜੀ, ਫਿਰ ਸਟਾਰਟਿੰਗ ਆ, ਫਿਰ ਸਾਰਾ ਦਿਨ ਜਿਵੇਂ ਤੁਸੀਂ ਜਿਵੇਂ ਰੈਗੂਲਰ tractor ਸਟਾਰਟ ਕਰਦੇ ਆਪਾਂ, ਉੱਦਾਂ ਹੀ ਹੁੰਦਾ ਰਹਿੰਦਾ।
ਹਾਂਜੀ ਹਾਂਜੀ। ਤੇ ਇਹਦੀ ਲਿਫਟ ਲਿਫਟ ਕਪੈਸਿਟੀ ਕਿੰਨੀ ਹੈ ਜੀ?
ਇਹਦੀ ਐਕਚੁਅਲੀ ਲਿਫਟ ਕਪੈਸਿਟੀ ਹੈਗੀ ਹੈ ਜੀ ਬੱਤੀ ਸੌ ਕੇ ਜੀ, ਜਾਣੀ ਹਾਂਜੀ, ਜਾਣੀ ਬੱਤੀ ਕੁਇੰਟਲ ਆਪਦੀ ਲਿਫਟ ਇਹ ਆਪ ਵੀ ਚੱਕ ਲੈਂਦਾ ਅਤੇ ਡਾਊਨ ਕਪੈਸਿਟੀ ਵੀ ਇੰਨੀ ਆ।
ਬੱਤੀ ਸੌ ਕੇ ਜੀ। ਅੱਛਾ, ਡਾਊਨ ਕਪੈਸਿਟੀ ਵੀ।
ਉਦੋਂ ਅਸਲ ਦੇ ਵਿੱਚ ਟਰੈਕਟਰਾਂ ਦੇ ਵਿੱਚ ਇੰਨੇ tractor ਹੁੰਦੇ ਨਹੀਂ ਸੀਗੇ ਜਿਹੜਾ ਕੋਈ ਆਪਾਂ ਇਹਨੂੰ ਟੋਚਨ ਕਰ ਲਈਏ ਜਾਂ ਇੱਦਾਂ ਕਰ ਲਈਏ।
ਅੱਛਾ ਜੀ। ਅੱਛਾ
ਇਹਨੂੰ ਤੁਸੀਂ tractor ਨੂੰ ਜੇ ਜੇ ਮੰਨ ਲਓ ਕਿਤੇ ਖੁੱਭਦਾ, ਇਹਨੂੰ ਤੁਸੀਂ ਥੱਲੇ ਇਹਦੀ ਕੋਈ ਚੀਜ਼ ਰੱਖੋ ਅਤੇ ਇਹ ਚੱਕਿਆ ਜਾਂਦਾ ਆਪਦੀ ਆਪ।
ਅੱਛਾ ਜੀ। ਅੱਛਾ ਜੀ। ਆਹੋ, ਲਿਫਟ ਰਾਹੀਂ।
ਹਾਂਜੀ, ਵਿਦ ਟਰਾਲੀ ਜੇ ਕੋਈ ਪਿੱਛੇ, ਹਾਂ ਹਾਂ, ਜਿਹੜੀ ਪਿੱਛੇ ਕਪੈਸਿਟੀ ਆ, ਮਤਲਬ ਕੋਈ ਵੀ ਟਰਾਲੀ ਆਪਾਂ ਪਾਉਣੇ ਆ, ਉਹਦੇ ਨਾਲ ਚੱਕਿਆ ਜਾਂਦਾ ਜੀ।
ਠੀਕ, ਵਿਦ ਟਰਾਲੀ ਵੀ ਚੱਕਿਆ ਜਾਂਦਾ। ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ ਇਹ ਥੱਲੇ ਤੁਸੀਂ ਮਿੱਟੀ ਦੇ ਲਓ, ਫਿਰ ਅੱਗੇ ਕਰ ਲਓ।
ਫੇਰ ਲੱਗੇ, ਯਾਨੀ ਕਿ ਜਦੋਂ ਖੁੱਬਣ ਵੇਲੇ ਜਿਹੜੀ ਲਿਫਟ ਆ ਥੱਲੇ ਨੂੰ ਦੱਬ ਕੇ tractor ਤਾਂ ਟਾਇਰੇ ਦੋਵੇਂ ਟਾਇਰ ਯਾਨੀ ਕਿ ਉੱਪਰ ਮੇਨ ਟਾਇਰ ਬਾਹਰ ਆ ਜਾਂਦੇ ਸੀ, ਟਰਾਲੀ ਵੀ ਤਾਂ ਆ ਜਾਂਦੀ ਸੀ। ਠੀਕ ਹੈ ਜੀ।
ਜੀ ਸਰ।
ਉਸ ਤੋਂ ਬਾਅਦ ਬਾਹਰ ਕੱਢ ਲਿਆ ਜਾਂਦਾ ਸੀ।
ਬਾਕੀ ਮੱਲੀ ਸਾਹਿਬ, ਇੱਦਾਂ ਦਾ ਜਿਹੜਾ ਇਹਦਾ ਜਿਹੜਾ ਵਾਹੁਣ ਵਾਲਾ ਸਿਸਟਮ ਆ ਨਾ ਜੀ, ਇਹ ਆਪਣੇ ਟਰੈਕਟਰਾਂ ਨਾਲੋਂ ਇਹਦਾ ਅਲੱਗ ਆ।
ਹਾਂਜੀ ਹਾਂਜੀ। ਅਲੱਗ ਆ ਜੀ।
ਕਿੱਦਾਂ ਅਲੱਗ ਆ? ਕਿਉਂਕਿ ਇਹਦੀ ਲਿਫਟ ਥੱਲੇ ਵੀ ਉਨਾ ਕੰਮ ਕਰਦੀ ਆ ਅਤੇ ਉੱਪਰ ਨੂੰ ਵੀ ਉਨਾ।
ਅੱਛਾ, ਉੱਪਰ ਵੀ ਇਹਨੇ ਮਾੜਾ ਨੇੜੇ ਆ ਜਾਓ, ਇੱਧਰ ਆ ਜਾਓ।
ਓਕੇ। ਹਾਂਜੀ ਹਾਂਜੀ
ਮੈਨੂੰ ਇਹ ਦੱਸੋ ਵੀ ਆਇਲ ਕੂਲਰ ਠੰਡਾ ਰੱਖਦਾ ਇਹਨੂੰ, ਉਹ ਕਿੱਥੇ ਸਿਸਟਮ ਇਹਦਾ ਆਇਲ ਕੂਲਰ ਦਾ ਜੀ?
ਹਾਂਜੀ ਹਾਂਜੀ। ਇਹ ਮੱਲੀ ਸਾਹਿਬ, ਇਹਦਾ ਆਇਲ ਕੂਲਰ ਆ, ਇਹਦਾ ਮੇਨ ਫਿਲਟਰ ਆ ਜੀ।
ਅੱਛਾ ਜੀ, ਇਹ ਇਹਦਾ ਮੇਨ ਫਿਲਟਰ ਆ ਗਿਆ।
ਹਾਂਜੀ, ਆਇਲ ਕੂਲਰ ਵਾਸਤੇ ਇਹਦਾ ਅੱਗੇ ਇੱਕ ਛੋਟਾ ਰੇਡੀਏਟਰ ਕਹਿ ਸਕਦੇ ਹਾਂ, ਰੇਡੀਏਟਰ ਟਾਈਪ ਫੰਕਸ਼ਨ ਰੇਡੀਏਟਰ ਦਾ ਹੀ ਕਰਦਾ, ਰੇਡੀਏਟਰ ਦੇ ਅੱਗੇ ਲੱਗਿਆ ਹੋਇਆ।
ਅੱਛਾ ਅੱਛਾ ਜੀ, ਇਹਦੇ ਅੱਛਾ, ਠੀਕ ਹੈ ਜੀ, ਠੀਕ ਹੈ।
ਆਹ ਦੇਖੋ ਨਾ, ਜਿਹੜੇ ਆ ਰੈੱਡ ਰੈੱਡ ਜਿਹਾ ਆਹ ਵੇਖੋ।
ਹਾਂਜੀ ਹਾਂਜੀ, ਮੈਂ ਵਿਖਾ ਦਿੰਦਾ ਇੱਕ ਵਾਰ ਇਹ। ਅੱਛਾ ਜੀ, ਇਹ ਵਿੱਚ ਹੈ ਨਾ ਜੀ।
ਹਾਂਜੀ ਹਾਂਜੀ, ਇਹ ਰੇਡੀਏਟਰ ਦੇ ਅੱਗੇ ਲੱਗਿਆ ਹੁੰਦਾ ਜੀ।
ਠੀਕ ਹੈ ਜੀ, ਠੀਕ। ਹਾਂਜੀ,
ਇਹ ਆਇਲ ਨੂੰ ਠੰਡਾ ਰੱਖਦਾ ਜੀ।
ਠੀਕ ਹੈ ਜੀ।
ਇਹਦੀ ਆਇਲ ਜਿਹੜੀ ਕਪੈਸਿਟੀ, ਇੰਜਨ ਕਪੈਸਿਟੀ ਆ, ਉਹ ਅਠਾਰਾਂ ਲੀਟਰ ਆ।
ਅਠਾਰਾਂ ਲੀਟਰ।
ਹਾਂਜੀ, ਕਿਉਂਕਿ ਆਇਲ ਕੂਲਰ ਲੱਗਿਆ ਹੋਇਆ ਨਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ।
ਬਾਕੀ
ਤੇ ਇੱਕ ਇਹਦੇ ਲਿਫਟ ਗੇਅਰ ਅਲੱਗ-ਅਲੱਗ ਕਿਵੇਂ,
ਹਾਂਜੀ, ਉਹ ਡਿਫਰੈਂਟ ਅਟੈਚਮੈਂਟ ਵਾਸਤੇ ਅਤੇ ਡਿਫਰੈਂਟ ਫੰਕਸ਼ਨ ਵਾਸਤੇ।
ਉਹ ਦਿਖਾ ਸਕਦੇ ਜੀ ਤੁਸੀਂ?
ਹਾਂਜੀ ਹਾਂਜੀ, ਦੇਖੋ,
ਆ ਜਾਓ।
ਇਹ ਫਸਟ ਆਫ ਆਲ ਇਹਦੀਆਂ ਅਟੈਚਮੈਂਟ ਇੱਥੇ ਲੱਗਦੀਆਂ ਜੀ।
ਅੱਛਾ ਜੀ, ਠੀਕ ਹੈ ਜੀ।
ਜੇ ਇਹਨੂੰ ਤੁਸੀਂ ਬਲਡੋਜ਼ਰ ਦਾ ਕੰਮ ਲੈਣਾ ਜਾਂ ਕੋਈ ਕਿਰਾਇਆ ਲਾਉਣਾ ਥੱਲੇ ਜਾਂ ਕਿ ਅਟੈਚਮੈਂਟ, ਸਾਰੀਆਂ ਅਟੈਚਮੈਂਟਾਂ ਗਾਡਰ ਆ ਜੀ।
ਹਾਂਜੀ, ਆ ਅਟੈਚਮੈਂਟ ਗਾਡਰ ਆ। ਠੀਕ ਹੈ ਜੀ।
ਹਾਂਜੀ, ਹੁਣ ਦੇਖੋ ਤੁਸੀਂ ਆਹ ਜਿਹੜੀ ਇਹਦੀਆਂ ਲੈਫਟ ਲੀਵਰ ਆ ਨਾ ਜੀ, ਇਹ ਤਿੰਨ ਹੁੰਦੇ ਆ ਜੀ ਇੱਥੇ।
ਹਾਂਜੀ ਹਾਂਜੀ। ਇੱਥੇ ਤਿੰਨ ਹੁੰਦੇ ਆ, ਇਹਦੇ 'ਚ ਤੁਸੀਂ ਇੱਕ ਹੀ ਦਿੱਤਾ ਹੋਇਆ ਜੀ।
ਹਾਂਜੀ ਹਾਂਜੀ, ਫਿਰ ਉਹ ਨਾ ਜੀ ਲੋਕ ਜਦੋਂ ਇੱਥੋਂ ਹੁਣ ਹੱਥ ਪਾ ਕੇ ਚੜ੍ਹੀਦਾ, ਉਹ ਉਹ ਖਿੱਚਿਆ ਜਾਂਦਾ ਅਤੇ ਮਤਲਬ ਇਹਦੇ ਉਹ ਹੋ ਜਾਂਦਾ ਥੱਲੋਂ, ਕੀ ਕਹਿੰਦੇ ਆ, ਲੀਕੇਜ ਹੋ ਜਾਂਦੀ ਹੈ।
ਅੱਛਾ ਜੀ, ਲੀਕੇਜ ਹੋ ਜਾਂਦੀ ਹੈ।
ਹਾਂਜੀ, ਇਹ ਜਿਹੜਾ ਹੁੰਦਾ ਇਹਦਾ ਫੰਕਸ਼ਨ ਵੀ ਡਿਫਰੈਂਸ ਆ।
ਠੀਕ ਹੈ ਜੀ।
ਕਿੱਦਾਂ ਫੰਕਸ਼ਨ ਡਿਫਰੈਂਸ ਆ ਜੀ? ਜੇ ਤੁਸੀਂ ਇਹਨੂੰ ਇੱਕ ਵਾਰੀ ਚੱਕੋਗੇ, ਇੱਕ ਵਾਰੀ ਤਾਂ ਲੌਕ ਹੋ ਜਾਂਦਾ, ਫਿਰ ਤੁਹਾਡੇ ਹੱਥ 'ਤੇ ਜ਼ਿਆਦਾ ਜ਼ੋਰ ਨਹੀਂ ਆਉਂਦਾ।
ਚਾਰ ਆ, ਠੀਕ ਹੈ ਜੀ।
ਜਿਹੋ ਜਿਹਾ ਆਪਾਂ ਆਪਾਂ ਪਿੱਛੇ ਕੁਛ ਵੀ ਚੀਜ਼ ਲਗਾਉਣੇ ਆ, ਕਈ ਚੀਜ਼ਾਂ ਨੂੰ ਵਾਰ-ਵਾਰ ਚੱਕਣਾ ਪੈਂਦਾ, ਕਈਆਂ ਨੂੰ ਇੱਕ ਵਾਰ ਇੱਕ ਜਗ੍ਹਾ 'ਤੇ ਜਾ ਕੇ ਚੱਕਣਾ ਪੈਂਦਾ ਜੀ।
ਹਾਂਜੀ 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 ਹਾਂਜੀ।
ਹਾਂਜੀ, ਉਹ ਵਾਲਾ ਸਿਸਟਮ ਆ ਜੀ ਇਹਦਾ।
ਅੱਛਾ ਜੀ,
ਇਹਦੇ ਤਿੰਨ ਫੰਕਸ਼ਨ ਆ ਜੀ।
ਠੀਕ ਹੈ ਜੀ।
ਇੱਕ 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 ਦੋ ਲੌਕ ਹੁੰਦੇ ਆ ਜੀ ਅਤੇ ਇੱਕ ਉਹਨੂੰ ਤੁਸੀਂ ਜਿੰਨਾ ਚੱਕੋਗੇ ਉੱਥੇ ਖੜ੍ਹ ਜਾਂਦਾ ਜਾ ਕੇ ਜੀ।
ਅੱਛਾ ਜੀ, ਉੱਥੇ ਖੜ ਜਾਂਦਾ ਜੀ। ਦੋ ਲੌਕ ਕਰਦੇ ਹੋ, ਜਿੰਨਾ ਤਾਂ ਠਾਂ ਉਹ ਇੱਕ ਤੋਂ ਤੁਸੀਂ ਐਡਜਸਟ ਕਰ ਸਕਦੇ।
ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ ਨਾ, ਇਹਦਾ ਜਿਹੜਾ ਆਪਣੇ ਜਿਹੜੇ tractor ਹੁਣ ਚੱਲ ਰਹੇ ਆ ਮਾਰਕੀਟ ਦੇ ਵਿੱਚ, ਉਹਨਾਂ ਨੂੰ ਡਿਫਰੈਂਸ ਕਿਉਂ ਆ?
ਹਾਂਜੀ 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 ਹਾਂਜੀ
ਕਿਉਂਕਿ ਜਿਹੜਾ ਇਹਦਾ ਵਾਹੁਣ ਦਾ ਤਰੀਕਾ ਨਾ ਜੀ, ਇਹਨੇ ਲਿਫਟ ਦਬਾ ਕੇ ਵਾਹੁਣਾ।
ਹਾਂਜੀ। ਦਬਾ ਕੇ ਵਾਹੁਣਾ।
ਹਾਂਜੀ, ਅਤੇ ਦਬਾ ਕੇ ਵਾਹੁਣਾ ਜੀ।
ਠੀਕ ਹੈ ਜੀ।
ਫਿਰ ਉਹ ਜਦੋਂ ਮਤਲਬ tractor ਦੂਸਰੇ ਤਾਂ ਜਦੋਂ ਆਪਾਂ ਫਸਦੇ ਆ, ਉਹਨਾਂ ਦੀ ਲਿਫਟ ਚੱਕ ਲੈਂਦੇ ਤਾਂ ਫਿਰ ਉਹ ਅੱਗੇ ਚੱਲ ਜਾਂਦੇ ਆ।
ਹਾਂਜੀ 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 ਹਾਂਜੀ
ਇਹ ਉੱਦਾਂ ਦਾ ਨਹੀਂ ਆਉਂਦਾ, ਇੱਕ ਥਾਂ ਹੀ ਜਿੱਥੇ ਦੀ ਲਿਫਟ ਆਪਾਂ ਬੰਨ੍ਹ ਦਿੰਦੇ ਹਾਂ, ਪਿੱਛੇ ਵਾਲ ਵੂਲ ਲੱਗੇ ਹੁੰਦੇ ਇਹਦੇ ਜੈਕ 'ਚ, ਉੱਥੇ ਇਹਨੇ ਤੁਰਿਆ ਜਾਣਾ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਜ- ਮਤਲਬ ਆਪਾਂ ਕਹਿ ਸਕਦੇ ਹਾਂ ਜਿਵੇਂ ਆਪਣੇ ਇੱਕ ਹਲ ਕਹਿ ਦਿੰਦੇ ਆਪਾਂ, ਇਹ ਗਿਆਰਾਂ ਕੀ ਚੱਲਦੇ ਇਹਦੇ ਮਗਰ।
ਹਾਂਜੀ ਹਾਂਜੀ ਕਲਟੀਵੇਟਰ। ਅੱਛਾ, ਗਿਆਰਾਂ ਹਲ ਚੱਲਦੇ ਸਹੀ
ਹਾਂ ਸਹੀ ਤਾਂ ਪਾਉਣ ਨੂੰ ਤਾਂ ਜੀ ਬਹੁਤ ਕੁਛ ਹੋ ਜਾਂਦਾ ਪਾਉਣ ਜੀ।
ਵੀ ਸਹੀ ਬਣਾਇਆ ਗਿਆਰਾਂ ਹਲ ਵਾਸਤੇ ਆ ਸਹੀ, ਯਾਨੀ ਕਿ ਜ਼ੋਰ
ਹਾਂਜੀ ਹਾਂਜੀ ਸਹੀ ਤਾਂ ਫਿਰ ਇਹ ਤੇ ਗਿਆਰਾਂ ਹੀ ਬਹਿਣਗੇ ਜੀ।
ਵੀ ਆਪਾਂ ਨਜਾਇਜ਼ ਹੀ ਆ, ਮੁੜ ਕੇ ਧੱਕਾ ਹੀ ਆ ਟ੍ਰੈਕਟਰ ਨਾਲ ਤੁਹਾਡੇ ਹਿਸਾਬ ਨਾਲ।
ਉਹ ਫਿਰ ਵਾਰੀ ਵਾਰ ਅੜੀ ਜਾਊਗਾ ਜੀ, ਫਿਰ ਉਹਨੂੰ ਚੱਕੀ ਜਾਊਗਾ ਤਾਂ ਫਾਇਦਾ ਕੀ, ਉਹ ਨਹੀਂ ਸਹੀ
ਚੱਕ ਉਹ ਵੀ ਮਤਲਬ ਕਿ ਜਦੋਂ ਗਿਆਰਾਂ ਹਲ ਹੋਏ ਤਾਂ ਚੱਕਣ ਦੀ ਲੋੜ ਨਹੀਂ ਪੈਂਦੀ, ਇਹਨੇ ਉੱਥੇ ਉਸ ਹਿਸਾਬ ਤੇ ਤੁਰੇ ਜਾਣਾ,
ਜੀ ਸਰ। ਉੱਥੇ ਲਿਫਟ ਜਿੱਥੇ ਹੈਗੀ ਉੱਥੇ ਹੀ ਰਹਿਣਾ ਜੀ ਇਹਨੇ।
ਉੱਥੇ ਰਹਿਣਾ ਜੀ। ਠੀਕ। ਸਰ, ਇਹਦੇ ਕਲੱਚ ਦੇ ਖਾਸ ਫੀਚਰ ਦੱਸੋ, ਕਲੱਚ 'ਚ ਕੀ ਹੈ ਜੀ ਇਹਦੇ?
ਹਾਂਜੀ,
ਹੈ ਕਲੱਚ ਕਿੱਥੇ ਹੈ ਜੀ ਇਹਦਾ, ਸਹੀ ਦੱਸੋ।
ਇਹਦਾ ਕਲੱਚ ਆਹ ਜੀ।
ਅੱਛਾ ਜੀ, ਇਹ ਕਲੱਚ ਹੈ ਜੀ ਇਹਦਾ।
ਹਾਂਜੀ, ਇਹਦੇ ਅੱਗੇ ਇੱਕ ਛੋਟਾ ਕਲੱਚ ਆ ਹੁੰਦਾ ਜੀ, ਜਿਹਨੂੰ ਆਪਾਂ ਪੀਟੀਓ ਗੀਅਰ ਲਾਉਣਾ, ਜਿਹਨੂੰ ਡਬਲ ਕਲੱਚ ਕਹਿੰਦੇ ਆ।
ਅੱਛਾ ਜੀ, ਠੀਕ ਹੈ ਜੀ, ਡਬਲ ਕਲੱਚ।
ਅਤੇ ਹਾਂ, ਇਹ ਇਹਦੇ ਵਿੱਚ ਪਿੰਨ ਹੁੰਦੀ ਹੈ ਜੀ ਡਬਲ ਕਰਨ ਵਾਸਤੇ।
ਇਹਦੇ ਡਬਲ ਕਲੱਚ ਯਾਨੀ ਕਿ ਉੱਨੀ ਸੌ ਸੱਤਰ 'ਚ ਦਿੱਤਾ ਗਿਆ ਸੀਗਾ ਤੇ ਅੱਜ ਦੇ ਸਮੇਂ 'ਚ ਡਬਲ ਕਲੱਚ ਟਰੈਕਟਰ ਹੁਣ ਆ ਰਹੇ ਨੇ, ਆ ਕੁਝ ਸਮੇਂ ਤੋਂ ਆ ਰਹੇ ਨੇ।
ਜੀ ਜੀ
ਇਹ ਉੱਨੀ ਸੌ ਸੱਤਰ ਵੇਲੇ ਦੇ ਫੰਕਸ਼ਨ ਹੈ ਇਹਦੇ ਫਿਰ।
ਹਾਂਜੀ ਹਾਂਜੀ। ਅਸਲ ਦੇ ਵਿੱਚ ਜਦੋਂ ਆਟੋ ਆਟੋ ਮੋਬਾਈਲ ਕੀ ਦੇ ਇੰਡਸਟਰੀ ਜ਼ਿਆਦਾ ਰੈਵੋਲਿਊਸ਼ਨ ਆਇਆ ਨਾ ਉਹਦੇ ਵਿੱਚ, ਉਹ ਸ- ਸੱਠ ਤੋਂ ਲੈ ਕੇ ਅਤੇ ਕੀ ਦੇ ਅੱਸੀ ਕੁ ਤਾਈਂ ਜਾਂ ਗਿਣ ਲਓ ਤੁਸੀਂ, ਐਗਜ਼ੈਕਟ ਨਹੀਂ ਪਤਾ।
ਹਾਂਜੀ ਹਾਂਜੀ ਠੀਕ ਹੈ ਜੀ,
ਅਤੇ ਉਦੋਂ ਰੈਵੋਲਿਊਸ਼ਨ 'ਚੋਂ ਟਰੈਕਟਰ ਕ੍ਰਾਂਤੀ 'ਚੋਂ, ਜਿਵੇਂ ਮੰਨ ਲਓ ਮੈਨੂਫੈਕਚਰਿੰਗ ਕ੍ਰਾਂਤੀ, ਉਹਦੇ ਵਿੱਚੋਂ ਟਰੈਕਟਰ ਨਿਕਲਿਆ ਆ।
ਟਰੈਕਟਰ ਨਿਕਲਿਆ ਜੀ, ਠੀਕ ਹੈ ਜੀ।
ਹਾਂਜੀ, ਉਹਦੇ ਵਿੱਚ ਫਿਰ ਡਿਜ਼ਾਈਨਿੰਗ ਜਿਹੜੀ ਇੰਜੀਨੀਅਰ ਦੀ ਸੀਗੀ ਉਹ ਕਾਫੀ ਚੰਗੀ ਸੀ ਹੱਦ ਤਾਈਂ।
ਹਾਂਜੀ ਹਾਂਜੀ
ਵੈਸੇ ਤਾਂ ਫੀਚਰ ਅੱਜ ਕੱਲ੍ਹ ਅਪ ਅਪਡੇਟ ਹੋਈ ਜਾਂਦੇ ਆ, ਪਰ ਇਹਦੇ ਵਿੱਚ ਥੋੜ੍ਹੇ ਜਿਹੇ ਹਟ ਕੇ ਫੀਚਰ ਆ। ਵੇਖੋ ਜੀ, ਉਦੋਂ ਕਹਿੰਦੇ ਸੀ ਨਾ ਅਸੀਂ ਟਰੈਕਟਰ ਐਕਸਪੋਰਟ ਕਰਨਾ ਕੰਪਨੀ ਨੇ, ਕਿਸੇ ਨੇ ਐਕਸਪੋਰਟ ਕਰੂਗੀ ਕੰਪਨੀ, ਅਤੇ ਉਹ ਕਹਿੰਦੀ ਸੀ ਮਤਲਬ ਉਹਦਾ ਪਾਰਟਸ ਨਾ ਕਿਤੋਂ ਜ਼ਿਆਦਾ ਯੂਜ਼ ਕੀਆ ਮਤਲਬ ਮਿਲਣ।
ਅੱਛਾ ਅੱਛਾ
ਵੇਖੋ ਜੀ, ਉਦੋਂ ਕੰਟਰੀ ਇੰਨਾ ਕੋਈ ਹੈ ਨਹੀਂ ਸੀਗਾ ਮਾਰਕੀਟ ਦਾ ਵਗੈਰਾ।
ਹਾਂਜੀ ਹਾਂਜੀ ਹਾਂਜੀ
ਇਹਦੇ ਦੇਖੋ ਜਿਹੜਾ ਇਹਦਾ ਫਿਲਟਰ ਆ ਕਿ ਇਹਨੂੰ ਸਿਰਫ ਸਰਵਿਸ ਦੀ ਇਕੱਲੇ ਆਇਲ ਦੀ ਹੀ ਲੋੜ ਆ।
ਅੱਛਾ, ਵੀ ਜਦੋਂ ਇਹਦੀ ਸਰਵਿਸ ਕਰਨੀ ਆ, ਇਹਦੇ ਪਾਰਟਸ ਬਾਹਰੋਂ ਲੈਣ ਦੀ ਜ਼ਰੂਰਤ ਹੀ ਨਹੀਂ।
ਨਹੀਂ ਜੀ।
ਅੱਛਾ, ਵੀ ਜਿਹੜੇ ਇਹਦੇ ਵਿੱਚ ਪਾਰਟਸ ਨੇ ਉਹੀ ਤੁਸੀਂ ਸਾਫ਼ ਕਰਕੇ ਦੁਬਾਰਾ ਪਾ ਦਿਓ।
ਹਾਂਜੀ, ਇੰਜਨ ਆਇਲ ਇੰਜਨ ਆਇਲ ਪੈਂਦਾ ਜੀ, ਆਹ ਲਿਫਟ ਦੇ ਵਿੱਚ ਵੀ ਇੰਜਨ ਆਇਲ ਪੈਂਦਾ ਜੀ।
ਅੱਛਾ ਜੀ। ਅੱਛਾ ਜੀ, ਲਿਫਟ ਦੇ ਵਿੱਚ ਵੀ ਇੰਜਨ ਆਇਲ ਪੈਂਦਾ।
ਹਾਂਜੀ, ਬਸ ਇੱਕ ਡੀਜ਼ਲ ਪਾਉਣਾ ਜੀ, ਹੋਰ ਇਹਦੇ ਕੋਈ ਮਤਲਬ ਉਹ ਹੈ ਨਹੀਂ ਸੀ।
ਐਕਸਟਰਾ ਜਿਵੇਂ ਫਿਲਟਰ ਵਗੈਰਾ ਜਾਂ ਹੋਰ ਕਈ ਆਪਾਂ ਪਾ ਦਿੰਨੇ ਆ ਵਿੱਚ, ਹਨਾ, ਉਹ ਚੇਂਜ ਨਹੀਂ ਹੁੰਦੇ, ਯਾਨੀ ਕਿ ਰਿਪੇਅਰ ਕਹਿ ਦਿੰਨੇ।
ਹਾਂਜੀ ਹਾਂਜੀ, ਜਿਵੇਂ ਆਪਾਂ ਜਿਵੇਂ ਆਪਾਂ ਰਿਪੇਅਰ ਕਹਿ ਦਿੰਦੇ ਹਾਂ, ਰਿਪੇਅਰਲੈਸ ਚੀਜ਼ਾਂ ਸੀਗੀਆਂ, ਡਿਜ਼ਾਈਨਿੰਗ ਉਹ ਉੱਦਾਂ ਦੀ ਕਰਾਉਂਦੇ ਸੀ ਨਾ ਜੀ ਕਿ ਵੇਖੋ ਜੀ ਇੰਪੋਰਟ ਟਰੈਕਟਰ ਕਰਨਾ, ਉੱਥੇ ਜੇ ਜਿਹੜਾ ਬ- ਬੰਦਾ ਕਸਟਮਰ ਲੈਂਦਾ ਉਹ ਤੋਂ ਕੋਈ ਜੇ ਉਹਦੀ ਚੀਜ਼ ਨਾ ਅਵੇਲੇਬਲ ਹੋਈ ਤਾਂ ਚਲਾਊ ਕਿਵੇਂ?
ਅੱਛਾ ਅੱਛਾ ਚਲਾਊ ਕਿਵੇਂ, ਬਿਲਕੁਲ
ਹਾਂ, ਉਹ ਡਿਜ਼ਾਈਨਿੰਗ ਦੇ ਵਿੱਚ ਸਪੈਸ਼ਲ ਖਿਆਲ ਰੱਖਿਆ ਜਾਂਦਾ ਸੀ, ਕੋਈ ਚੀਜ਼ ਇੱਦਾਂ ਇੱਦਾਂ ਦੀ ਕਰੋ ਜਿਹੜੀ ਮਤਲਬ ਉੱਥੇ ਲੋੜ ਨਾ ਪਵੇ ਪਾਰਟਸ ਦੀ ਪਾਰਟਸ ਦੀ
ਲੋੜ ਨਾ ਪਵੇ, ਯਾਨੀ ਕਿ ਜਦੋਂ ਵੀ ਤੁਸੀਂ ਸਰਵਿਸ ਕਰਾਉਣੀ ਆ ਤਾਂ ਤੁਹਾਨੂੰ ਪਾਰਟਸ ਬਾਹਰੋਂ ਲੈਣ ਦੀ ਜ਼ਰੂਰਤ ਹੀ ਨਹੀਂ ਪੈਣੀ, ਜੋ ਇਹਦੇ ਵਿੱਚ ਨੇ ਉਹੀ ਯੂਜ਼ ਹੋ ਜਾਣਗੇ ਦੁਬਾਰਾ ਸਾਫ਼ ਕਰਕੇ ਰੀਯੂਜ਼।
ਨਹੀਂ ਪੈਣੀ ਜੀ। ਹਾਂ, ਰੀ ਰੀਯੂਜ਼ੇਬਲ ਆ।
ਤੇ ਇਹਦੇ ਡਿਸਟ੍ਰੀ ਡਿਸਟ੍ਰੀਬਿਊਟਰ ਲੀਵਰਾਂ ਦਾ ਕੀ ਫੰਕਸ਼ਨ ਹੈ ਜੀ? ਡਿਸਟ੍ਰੀਬਿਊਟਰ ਲੀਵਰਾਂ ਦਾ ਆਪਾਂ ਪਿੱਛੇ ਚੱਲੀਏ ਤਾਂ ਇੱਕ ਇੱਥੇ ਹੀ ਆਈ ਉਹਨੇ, ਇੱਥੇ ਆ।
ਇਹ ਨਹੀਂ, ਡਿਸਟ੍ਰੀਬਿਊਟਰ ਦਾ ਇੱਥੇ ਹੋਇਆ ਦਿੱਤਾ ਹੋਇਆ ਜੀ।
ਅੱਛਾ ਅੱਛਾ
ਹਾਂਜੀ, ਅਤੇ ਇਹ ਤੁਹਾਨੂੰ ਮੈਂ ਫੰਕਸ਼ਨ ਦੱਸ ਹੀ ਦਿੱਤਾ ਇਹਦੇ।
ਆਹ ਅੱਛਾ, ਉਹੀ ਸੇਮ।
ਹਾਂ ਹਾਂਜੀ ਹਾਂਜੀ।
ਅੱਛਾ
ਅਤੇ ਦੂਸਰਾ ਇਹਦਾ ਇਹਦਾ ਜੈਕ ਹੁੰਦਾ ਜੀ ਇੱਥੇ।
ਅੱਛਾ ਜੀ,
ਆਹ ਦੇਖੋ ਜੀ, ਆਹ ਜੈਕ ਲੱਗਿਆ ਹੋਇਆ, ਇਹਦੀ ਪਾਈਪਸ ਲੱਗਦੀਆਂ।
ਅੱਛਾ, ਇਹਦੇ ਵਿੱਚ ਪਾਈਪ ਲੱਗਦੀਆਂ।
ਹਾਂ, ਇੱਧਰੋਂ ਆਉਂਦੀਆਂ ਜੀ, ਚਲੋ।
ਅੱਛਾ ਅੱਛਾ,
ਅਤੇ ਇਹਦੇ ਵਿੱਚ ਇੱਕ ਦੇਖੋ, ਠਹਿਰੋ, ਆਹ ਆਹ ਵਾਲ ਲੱਗਿਆ ਹੋਇਆ ਜਿੱਥੇ ਇਹਦੀ ਆਪਾਂ ਗਰਾਊਂਡ ਨਾਲ ਸੈੱਟ ਕਰ ਸਕਦੇ ਹਾਂ, ਮਤਲਬ ਕਿੱਥੇ ਆਪਾਂ tractor ਨੂੰ ਕਲਟੀਵੇਟ ਕਰਨਾ, ਜਾਂ ਇੱਥੇ ਆ ਲੋਕ ਲਾ ਕੇ ਅਤੇ ਇਹਨੂੰ ਕੱਸ ਕੇ ਨਹੀਂ ਕੱਸਿਆ ਜਾਂਦਾ, ਫਿਰ ਲਿਫਟ ਜਿਵੇਂ ਆਪਾਂ ਪੰਜਾਬੀ ਕਹਿੰਦੇ ਆ ਬੰਨੀ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਐਂ ਕਰਕੇ ਬੰਨੀ ਜਾਂਦੀ। ਠੀਕ ਹੈ ਜੀ। ਇਹ ਡਬਲ ਸੀਟ ਕਿਉਂ ਆ ਜਾਓ ਆਪਾਂ, ਇਹ ਮੈਂ ਕਦੋਂ ਦੀ ਗੱਲ ਨੋਟ ਕਰੀ ਜਾਂਦਾ ਵੀ ਆਮ ਤਾਂ ਸਿੰਗਲ ਇੱਕ ਤਾਂ ਹੈ ਡਬਲ ਸੀਟ ਤੇ ਇੱਕ ਸਟੀਅਰਿੰਗ ਦਾ ਸਾਈਡ ਜੇ ਤੇ ਆ, ਵੀ ਇਹ ਕਿਉਂ ਆ?
ਹਾਂ ਮੱਲੀ ਸਾਹਿਬ, ਇੱਦਾਂ ਸੀ ਗੱਲ, ਬਾਹਰ ਕੰਟਰੀਆਂ ਦੇ ਵਿੱਚ ਹੀ, ਉਹ ਕੰਟਰੀ ਬਹੁਤ ਵੱਡੀ ਹੈ ਰਸ਼ੀਆ, ਉਹਦੇ ਵਿੱਚ ਮੇਰੇ ਹਿਸਾਬ ਨਾਲ ਚਾਰ ਕਿ ਸੁਣਦੇ ਆ ਟਾਈਮ ਜ਼ੋਨ ਚਾਰ ਆ।
ਰਸ਼ੀਆ।
ਉਹਦੇ ਵਿੱਚ ਪਾਪੂਲੇਸ਼ਨ ਘੱਟ ਹੋਣ ਕਾਰਨ ਨਾ ਜਦੋਂ ਜੰਗਲ ਜੁੰਗਲ ਵਾਹੁੰਦੇ ਆ, ਉਹਦੇ ਵਿੱਚ ਉਹਨਾਂ ਦੀ ਮੈਂ ਜਿਵੇਂ ਮੰਨ ਲਓ ਇੱਕ ਹੈਲਪਰ ਜਾਂ ਮਿਸੇਜ, ਘਰ ਦਾ ਪਰਿਵਾਰ ਹੀ ਕੰਮ ਕਰਦਾ ਉੱਧਰ, ਇੱਧਰ ਆਪਣੇ ਵਾਂਗੂ ਨਹੀਂ ਮਿਲਦਾ ਕੋਈ ਵੀ।
ਅੱਛਾ ਜੀ। ਹਾਂਜੀ, ਆਪਣੇ ਕੋਈ ਲੇਬਰ ਮਿਲਦੀ ਨਹੀਂ, ਯਾਨੀ ਕਿ ਆਪ ਆਪ ਹੀ ਕੰਮ ਕਰਦੇ ਉੱਥੇ
ਹਾਂ, ਕਿਸੇ ਵੀ। ਹਾਂਜੀ ਹਾਂਜੀ, ਉਹ ਕਿ ਇਹ ਦੋ ਜਣਿਆਂ ਨੂੰ ਆਪਰੇਟ ਕਰਨ ਵਾਸਤੇ tractor ਨੂੰ ਆ, ਜਾਣੀ ਮੀਆਂ ਬੀਬੀ ਵੀ ਕਰ ਸਕਦੇ ਆਪਰੇਟ। ਜ਼ਿਆਦਾਤਰ ਤਾਂ ਉੱਥੇ ਮੀਆਂ ਬੀਬੀ ਆਪਰੇਟ ਕਰਦੇ ਆ।
ਆਪਰੇਟ ਕਰਦੇ, ਯਾਨੀ ਕਿ ਇੱਕ tractor ਨੂੰ ਦੋ ਬੰਦੇ ਹੈਂਡਲ ਕਰ ਸਕਦੇ ਆ।
ਹਾਂ ਜੀ ਜੀ, ਉੱਥੇ ਜੰਗਲ ਵਗੈਰਾ ਸ਼ੇਰ ਜਾਂ ਮੰਨ ਲਓ ਕੋਈ ਵੀ ਜਾਨਵਰ ਵਗੈਰਾ, ਅਤੇ ਵੈਸੇ ਤਾਂ ਕੈਬਨ ਵੀ ਬਣਿਆ ਹੁੰਦਾ ਉੱਤੇ, ਅਤੇ ਪਰ ਇੰਡੀਆ ਦੇ ਵਿੱਚ ਕੈਬਨ ਨਹੀਂ, ਤਾਂ ਡਿਜ਼ਾਈਨਿੰਗ ਉਸ ਹਿਸਾਬ ਨਾਲ ਰਸ਼ੀਆ ਦੀ ਹੈ
ਅੱਛਾ ਅੱਛਾ, ਉਸ ਹਿਸਾਬ ਨਾਲ ਵੀ ਡਬਲ ਸੀਟ ਹੈ ਜੀ।
ਜੀ।
ਗਰਾਊਂਡ ਕਲੀਅਰੈਂਸ ਕਿੰਨੀ ਹੈ ਜੀ?
ਗਰਾਊਂਡ ਕਲੀਅਰੈਂਸ ਆਮ tractor ਨਾਲੋਂ ਜ਼ਿਆਦਾ ਹੈ ਜੀ, ਕਿਉਂਕਿ ਇਹਦੇ ਪਿਛਲੇ ਟਾਇਰ ਅਠੱਤੀ ਇੰਚ ਦੇ ਆ ਉੱਪਰ ਵੇਖੋ, ਤੇਰਾਂ ਛੇ ਅਠੱਤੀ, ਉਹਦੇ ਕਰਕੇ ਇਹਦੀ ਗਰਾਊਂਡ ਕਲੀਅਰੈਂਸ ਜ਼ਿਆਦਾ ਆ।
ਹਾਂਜੀ ਹਾਂਜੀ
ਇਹ ਟਾਇਰ ਵੇਖੋ, ਸਾਈਜ਼ ਲਿਖਿਆ ਅਠੱਤੀ, ਇਹ ਕਿਸੇ tractor ਦਾ ਇੰਨੀ ਮਤਲਬ ਸਾਈਜ਼ ਨਹੀਂ ਟਾਇਰਾਂ ਦਾ ਆਉਂਦਾ।
ਹਾਂਜੀ, ਇੰਨਾ ਉੱਚਾ tractor ਕੋਈ ਵੀ ਨਹੀਂ ਆ।
ਹਾਂਜੀ
ਇਹਦੇ ਅਗਲੇ ਟਾਇਰ ਵੀ ਵੱਡੇ ਆ ਜੀ, ਹਨਾ? ਆਮ tractor ਨਾਲੋਂ ਵੀ ਕਾਫੀ ਵੱਡੇ ਆ।
ਹਾਂਜੀ ਹਾਂਜੀ, ਆਮ tractor ਵਾਲੇ ਟਾਇਰ ਆ ਜੀ, ਪਰ ਪਿਛਲੀ ਗਰਾਊਂਡ ਕਲੀਅਰੈਂਸ ਜ਼ਿਆਦਾ ਆ, ਉਹ ਟਾਇਰ ਵੱਡੇ ਜ਼ਿਆਦਾ।
ਇਹਦੇ 'ਚ ਜੀ ਪੰਪ ਤੇ ਇੰਜਨ ਟੈਕਨੋਲੋਜੀ ਕਿਹੜੀ ਹੈ ਜੀ?
ਇਹਦੇ ਵਿੱਚ ਪੰਪ ਇਨ ਲਾਈਨ ਹੀ ਹੈ ਜੀ।
ਅੱਛਾ ਜੀ,
ਹਾਂਜੀ, ਅਤੇ ਇੰਜਣ ਇਹਦਾ ਹੀਟਰ ਵਾਲਾ ਜੀ।
ਹੀਟਰ ਵਾਲਾ ਜੀ।
ਹਾਂਜੀ,
ਜੀ ਬੈਲਾਰੂਸ ਦੀਆਂ ਅਟੈਚਮੈਂਟ ਕਿਹੜੀਆਂ ਕਿਹੜੀਆਂ ਦੇ ਮਗਰ ਆਪਾਂ ਕਰ ਸਕਦੇ ਹਾਂ ਜੀ?
ਅਟੈਚਮੈਂਟ ਜੀ, ਅਟੈਚਮੈਂਟ ਤੁਸੀਂ ਇਹਨੂੰ ਐਸੇ ਬੁਲਡੋਜ਼ਰ ਯੂਜ਼ ਕਰ ਸਕਦੇ ਹੋ।
ਐਜ਼ ਏ ਬਲਡੋਜ਼ਰ ਹੋ ਗਿਆ ਜੀ ਇੱਕ ਤਾਂ,
ਹਾਂਜੀ, ਇੱਕ ਇਹਦੇ ਕਿਰਾਇਆ ਲੱਗ ਜਾਂਦਾ ਜੀ।
ਇਹਦੇ ਵਿਚਾਲੇ ਇਹਦੇ ਨੀਚੇ ਕਿਰਾਇਆ ਲੱਗ ਜਾਂਦਾ, ਜਿਵੇਂ ਰੋਡ ਰਾੜ ਪੱਧਰ ਕਰਦੇ ਆ, ਹਨਾ ਜੀ?
ਹਾਂਜੀ ਹਾਂਜੀ, ਹਾਂ ਹਾਂਜੀ, ਆ ਡਿਸਟ੍ਰੀਬਿਊਟਰ ਦੀਆਂ ਪਾਈਪਸ ਆ, ਪਾਈਪ ਸਾਰੀਆਂ ਨਾ।
ਹਾਂਜੀ ਹਾਂਜੀ ਹਾਂਜੀ, ਠੀਕ।
ਹਾਂਜੀ, ਇਸੇ ਫੰਕਸ਼ਨ ਵਾਸਤੇ ਹੀ, ਅਟੈਚਮੈਂਟ ਵਾਸਤੇ ਹੈ ਜੀ।
ਅਟੈਚਮੈਂਟ ਵਾਸਤੇ ਪਿੱਛੇ ਦੇ ਕਲਟੀਵੇਟਰ ਵਗੈਰਾ ਪੈ ਸਕਦੇ ਆ, ਤਵੀਆਂ ਵਗੈਰਾ ਤਾਂ ਪੈ ਹੀ ਸਕਦੀਆਂ, ਹਨਾ?
ਹਾਂਜੀ, ਉਹ ਤਾਂ ਫਿਰ ਹਾਂਜੀ ਹਾਂਜੀ, ਉਹ ਜਿਹੜੀਆਂ ਇਹਦੀਆਂ ਹੈਰੋਂ ਪੈਂਦੀਆਂ ਜੀ, ਉਹਦੇ ਵਾਸਤੇ ਸਿੱਧੀਆਂ ਜਿਹੜੀ ਆਪਣੇ ਡਰਾਬਰ ਕਹਿੰਦੇ ਆ, ਡਰਾਬਰ ਦੇ ਵਿੱਚ ਨਹੀਂ ਪੈਂਦੀਆਂ ਜੀ।
ਹਾਂਜੀ,
ਕਾਰਨ ਕਿਉਂਕਿ ਇਹ ਤਵੀਆਂ ਉੱਚੀਆਂ ਨੀਵਾਂ ਹੁੰਦੇ ਜਾਂਦੇ, ਡਿਸਟਰੀ ਜਿਹੜਾ ਪਿੱਛੇ ਲੱਗਿਆ ਹੋਇਆ ਜੈਕ ਉਹ ਖਰਾਬ ਹੋ ਜਾਂਦਾ, ਉਹਦੇ ਫਿਰ ਇੱਕ ਵਾਸਤੇ ਅਲੱਗ ਹੁੱਕ ਦਿੱਤੀ ਹੋਈ ਹੈ।
ਠੀਕ। ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਸਰ ਇਹਦਾ ਲੋਹਾ ਕਿਹੋ ਜਿਹਾ ਵੀ ਕਹਿੰਦੇ ਵੀ ਹੁਣ ਵੇਖ ਲਓ ਉੱਨੀ ਸੌ ਸੱਤਰ ਵੇਲੇ ਦਾ tractor ਆ ਤੇ ਮੈਨੂੰ ਤਾਂ ਕਿਤੋਂ ਵੀ ਇਹਨੂੰ ਜਰ ਲੱਗੀ ਲੱਗਦੀ ਨਹੀਂ ਜੀ ਇਹ।
ਇਹ ਸਰ ਜਦੋਂ ਉਹ ਮੈਨੂਫੈਕਚਰਿੰਗ ਕਰਦੇ ਆ ਨਾ, ਉਹ ਕਾਰਬਨ ਰੇਸ਼ੋ ਦਾ ਬੜਾ ਖਿਆਲ ਰੱਖਦੇ ਆ।
ਅੱਛਾ ਜੀ।
ਤੁਹਾਨੂੰ ਦੱਸਿਆ ਨਾ, ਡਿਜ਼ਾਈਨਿੰਗ ਉਦੋਂ ਜਦੋਂ ਦੀ ਪਹਿਲਾਂ ਦੀ ਸੀਗੀ ਇਹ, ਉਦੋਂ ਫਿਰ ਜਦੋਂ ਇੰਪੋਰਟ ਹੋਣਾ ਸਾਡਾ tractor ਕਾਫੀ ਚਿਰ ਚੱਲੇ।
ਹਾਂਜੀ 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 ਹਾਂਜੀ।
ਹੁਣ ਤਾਂ ਆਪਣੀ ਬੁਨਿਆਦ ਬਣਾਤੀ ਨਾ ਪੰਦਰਾਂ ਕੁ ਸਾਲਾਂ ਦੀ, ਉਦੋਂ ਕਹਿੰਦੇ ਸੀ ਇਹਨੂੰ ਕਾਫੀ ਲੌਂਗ ਲਾਈਫ ਚੱਲੇ।
ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ, ਵੀ ਸੌ ਸਾਲ ਹੀ ਤੱਕ ਹੀ ਚੱਲੇ।
ਹਾਂਜੀ ਹਾਂਜੀ, ਉਹ ਜਿਹੜੀਆਂ ਸ਼ੀਟਾਂ ਬਣਦੀਆਂ ਲੋਹੇ ਦੀਆਂ ਜਾਂ ਕਾਰਬਨ, ਉਹਦੀ ਕਾ ਪ੍ਰੋਪਰ ਕਾਰਬਨ ਕਾਰਬਨ ਰੇਸ਼ੋ ਹੁੰਦੀ ਹੈ ਜਿਹੜੀ ਡਿਸਾਈਡ ਕਰਦੀ ਆ ਤੁਸੀਂ ਮਤਲਬ ਕਿ ਕਿਹੋ ਜਿਹਾ ਕਿੰਨਾ ਚਿਰ ਫੜਨੂਗਾ ਲੋਹਾ।
ਹਾਂਜੀ ਹਾਂ ਹਾਂਜੀ, ਠੀਕ ਹੈ ਜੀ, ਠੀਕ। ਤੇ ਸਰ ਇਹਨੂੰ ਚਲਾ ਕੇ ਦਿਖਾ ਸਕਦੇ ਜੀ ਆਪਾਂ ਨੂੰ ਵੀਡੀਓ 'ਚ?
ਹਾਂਜੀ ਹਾਂਜੀ ਜੀ ਜੀ, ਆਏ ਜੋ ਸਟਾਰਟ ਕਰੋ।
ਕਿਉਂਕਿ ਸਟਾਰਟ ਕਰਨਾ ਪਊਗਾ ਆਪਾਂ ਨੂੰ। ਇਹ ਆਪਣੇ
ਇਹ ਜੀ ਮੈਂ ਮੇਰੇ ਪਿੰਡ ਚੋਂ ਬਾਬਾ ਜੀ ਵੀ ਲੱਗਦੇ ਆ ਤੇ ਬਾਕੀ ਮੇਰੀ ਹਾਂ ਲੈਫਟ ਆਰਮ ਆ।
ਅੱਛਾ ਜੀ, ਮਿੱਤਰ ਵੀ ਲਾ ਲਓ ਤੁਸੀਂ। ਅੱਛਾ ਜੀ, ਅੱਛਾ ਇਹ ਅੱਛਾ ਤੁਸੀਂ ਜੇਕਰ ਕੋਈ ਸੰਦ ਦੇਣਾ ਚਲਾਉਣ ਵਾਸਤੇ।
ਇਹ ਅਸਲ ਦੇ ਵਿੱਚ ਇਹ ਆਏ ਨਹੀਂ ਗੱਲ, ਇਹਨਾਂ ਦੀ ਏਜ ਕਾਫੀ ਆ।
ਅੱਛਾ ਜੀ,
ਇਹ ਜਦੋਂ ਕਲਾਸ਼ ਮਸ਼ੀਨ ਆਉਂਦੀ ਸੀ ਜਰਮਨ ਦੀ, ਸ਼ਾਇਦ ਜਰਮਨ ਦੀ ਸੀ ਨਾ ਬਾਬਾ?
ਅੱਛਾ ਜੀ,
ਹਾਂ, ਜਰਮਨ ਦੀ ਆਉਂਦੀ ਸੀ, ਉਦੋਂ ਇਹ ਡਰਾਈਵ ਕਰਦੇ ਰਹੇ ਆ।
ਅੱਛਾ ਜੀ,
ਉਦੋਂ ਕਲਾਸ਼ ਮਸ਼ੀਨ ਨੂੰ ਡਰਾਈਵਰ ਵਾਸਤੇ ਇੱਕ ਕਿਨਨ ਦੇ ਕੂਲਰ ਹੁੰਦਾ ਸੀ, ਅੰਦਰ ਕੈਬਨ ਬਣਿਆ ਹੁੰਦਾ ਸੀ ਉਹਨਾਂ ਵੇਲਿਆਂ 'ਚ।
ਉਹਨਾਂ ਵੇਲਿਆਂ 'ਚ।
ਉਹ ਬੜਾ ਇਹ ਰੱਖਦੇ ਸੀ ਨਾ ਅੰਗਰੇਜ਼ ਖਿਆਲ ਇਹ ਚੀਜ਼ਾਂ ਦਾ।
ਅੱਛਾ ਅੱਛਾ ਅੱਛਾ, ਵੀ ਡਰਾਈਵਰ ਵਾਸਤੇ ਪੂਰੀ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ ਸੀ।
ਹਾਂ ਹਾਂ, ਇਹਨਾਂ ਤੋਂ ਬਿਨਾਂ ਮੈਂ ਕਦੇ ਚੀਜ਼ ਕਿਸੇ ਨੂੰ ਹੱਥ ਨਹੀਂ ਲਾਉਣ ਦਿੱਤਾ, ਚਲਾਉਣੀ ਤਾਂ ਕਿਸੇ। ਹਾਂ, ਇਹ ਹੀ ਚਲਾਉਂਦੇ ਆ ਜਾਂ ਇਹ ਚਲਾ, ਹਾਂ, ਜਾਂ ਇਹ ਚਲਾਉਂਦੇ ਆ।
ਦੂਰ ਦੀ ਗੱਲ, ਜਾਂ ਤੁਸੀਂ ਚਲਾਓਗੇ ਜਾਂ ਇਹ ਭਾਈ ਸਾਹਿਬ ਚਲਾਉਣਗੇ, ਇਹਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਚਲਾ ਸਕਦਾ।
ਨਹੀਂ ਨਹੀਂ ਜੀ, ਹੋਰ ਨਹੀਂ ਫਿਰ ਉਹ
ਚਲੋ ਇਹਨਾਂ ਨੂੰ ਦੱਸਿਆ ਹੋਇਆ ਪੂਰਾ ਕਿਵੇਂ ਚਲਾਉਣਾ tractor ਨੂੰ ਤੁਸੀਂ?
ਹਾਂ, ਇਹ ਚੱਲਦਾ, ਚਲਾਉਂਦੇ ਹੀ ਆ। ਹਾਂ, ਚੱਲ
ਅੱਛਾ ਚਲਾਓ ਜੀ, ਚਲਾ ਕੇ ਦੱਸੋ ਜੀ, ਪਹਿਲਾਂ ਸਟਾਰਟ ਕਰੋ ਜੀ।
ਅਸੀਂ ਚਲਾਉਂਦੇ।
ਲਓ ਜੀ, ਇੱਦਾਂ ਬਹਿ ਜਾਓਗੇ ਤੁਸੀਂ।
ਹਾਂ ਹਾਂ, ਇੱਦਾਂ। ਤੇ ਤੁਸੀਂ ਆ ਆ ਇੱਧਰੋਂ ਰੇਸ ਕਰੋ ਨਾ।
ਬਸ ਕਰਤੀ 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 ਹੱਥਾਂ।
ਠਹਿਰੋ, ਇੱਥੋਂ ਕਰੋ। ਹਾਂ, ਹੁਣ ਇਹਨੂੰ ਠਹਿਰੋ। ਕਰੀਏ ਸ਼ੂਟ। ਆਇਆ ਜੈ ਜੈ ਬੱਲ।
ਇਹਦੇ ਅੱਗੇ ਲੈ ਜਾਓ, ਇਹ ਬਰਾਬਰ ਬਰਾਬਰ ਜੇ ਲਈ ਜਾਏ ਅੱਗੇ ਇਹ ਬਰਾਬਰ ਜੇ।
ਅੱਗੇ ਕੱਢ ਲਓ, ਅੱਗੇ ਕੱਢ ਲਓ ਮਾੜਾ ਥੋੜਾ ਜਿਹਾ ਬਰਾਬਰ ਕਰ।
ਕਹਿਣਾ ਬਹੁਤ ਵਧੀਆ ਹੈ।
ਮਾੜਾ ਜਿਹਾ ਬਰਾਬਰ। ਪਿੱਛੇ ਰੱਖ ਲਓ, ਪਿੱਛੇ। ਇਹ ਪਰਲੀ ਸਾਈਡ ਕਰ ਲੈ ਇੱਧਰ। ਅੱਗੇ ਕੱਢ ਲਓ।
ਬਾਹਰੋਂ।